ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਤੁਹਾਡੇ ਵਾਸਤੇ ਗੱਡੀ ਲੈ ਕੇ ਆਏ ਆ। ਬਹੁਤ ਸਸਤੀ ਗੱਡੀ ਹੈ। ਜੇ ਮਾਡਲ ਦੀ ਗੱਲ ਕਰੀਏ, ਮਾਡਲ ਬਹੁਤ ਉੱਚਾ ਹੈ। ਉੱਨੀ ਮਾਡਲ ਗੱਡੀ ਲੈ ਕੇ ਆਏ ਆ ਰੈਡੀਗੋ ਨਿਸ਼ਾਨ ਵਾਲਿਆਂ ਦੀ। ਤੇ ਜੇ ਤੁਸੀਂ ਵੀ ਕੋਈ ਗੱਡੀ ਵੇਚਣੀ ਆ ਜਾਂ ਲੈਣੀ ਹੈ, ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ। ਆਪਣਾ ਨੰਬਰ ਹੈ ਬਾਈ ਸੱਤ ਸੱਤ ਜ਼ੀਰੋ ਪੰਜ ਪੰਜ ਛੇ ਛੇ ਦੋ ਪੰਜ ਜ਼ੀਰੋ। ਇਸ ਨੰਬਰ ਤੇ ਤੁਸੀਂ ਗੱਡੀ ਲੈਣੀ ਆ ਜਾਂ ਵੇਚਣੀ ਆ, ਕੋਈ ਵੀ ਸਾਧਨ ਹੈ ਤੁਸੀਂ। ਕਈ ਵੀਰਾਂ ਨੇ ਵੀਡੀਓ ਬਣਾ ਕੇ ਵੀ ਭੇਜੀਆਂ ਸੀ, ਆਪਾਂ ਉਹਨਾਂ ਦੀਆਂ ਵੀਡੀਓ ਪਾਈਆਂ ਨੇ। ਆਪਾਂ ਜੈਨੂਅਨ ਜਿਹਾ ਕੰਮ ਕਰ ਰਹੇ ਆਪਾਂ। ਤੇ ਇਹ ਗੱਡੀ ਦਾ ਰੇਟ ਹੈ ਜਿਹੜਾ, ਬਹੁਤ ਘੱਟ ਰੇਟ ਹੈ ਯਾਰ। ਜਾਂ ਘਰ ਵਾਸਤੇ ਲੈਣੀ ਆ, ਪੈਟਰੋਲ ਗੱਡੀ ਆ। ਆਜੋ ਪਹਿਲਾਂ ਗੱਡੀ ਦੇਖਦੇ ਆ, ਫਿਰ ਸਾਰੀ ਤੁਹਾਨੂੰ ਡਿਟੇਲ ਦੱਸਾਂਗੇ। ਲੈ ਵੀ ਕਰੋ ਚੈੱਕ ਗੱਡੀ ਫਿਰ, ਆਲੇ ਦਾਲੇ ਮਾਰਦੇ ਕੈਮਰਾ। ਦੇਖ, ਚਮਕਦੀ ਐ ਸ਼ੀਸ਼ੇ ਵਾਂਗੂ, ਐਨ ਵਧੀਆ ਗੱਡੀ ਪਈ ਐ। ਐਕਸੀਡੈਂਟ ਦੀ ਆਪਾਂ ਮੈਂ ਗਾਰੰਟੀ ਦੇ ਰਿਹਾਗਾ ਵੀ ਜੇ ਗੱਡੀ ਐਕਸੀਡੈਂਟ ਹੋਈ। ਇੱਕ ਹੱਥ ਚੱਲੀ ਐ ਤੇ ਚੱਲੀ ਵੀ ਬਹੁਤ ਘੱਟ ਐ। ਸਾਰੀ ਇਹ ਚੱਲੀ ਆ ਪੰਤਾਲੀ ਹਜ਼ਾਰ ਦੀ ਗੱਡੀ ਚੱਲੀ ਹੋਈ ਐ। ਪੰਜਾਬ ਨੰਬਰ ਐ। ਟਾਇਰ ਟੂਰ ਤੁਹਾਨੂੰ ਸਾਰੇ ਦਿਖਾਵਾਂਗੇ। ਇੰਨੀ ਘੱਟ ਚੱਲੀ ਗੱਡੀ ਤੁਹਾਨੂੰ ਇੰਨੇ ਰੇਟ 'ਚ ਨਹੀਂ ਮਿਲ ਸਕਦੀ, ਕਿਤੇ ਵੀ ਨਹੀਂ ਮਿਲ ਸਕਦੀ। ਦੇਖੋ, ਚੈੱਕ ਕਰੋ ਆਲੇ ਦੁਆਲਾ, ਕਿਤੇ ਵੀ ਕੋਈ ਝਰੀਟ ਵੀ ਨਹੀਂ ਵੱਜੀ ਹੋਈ। ਨਵੀਂ ਗੱਡੀ ਆ, ਫੈਮਿਲੀ ਵਾਸਤੇ ਲੈਣੀ ਆ, ਲੈ ਲੈ। ਅੰਦਰ ਚੈੱਕ ਕਰਾ ਦੇ ਬਈ ਕੇਰਾਂ। ਤੇ ਆ ਦੇਖ ਬਾਹਰੋਂ, ਤੇ ਟਾਇਰ ਦੇਖੋ ਤੁਸੀਂ, ਹੁਣੇ ਪਵਾਏ ਨੇ ਟਾਇਰ, ਅਜੇ ਨਵੇਂ ਪਵਾਏ ਨੇ, ਕੰਪਨੀ ਦੇ ਟਾਇਰ ਪਵਾਏ ਨੇ। ਚਾਰੇ ਟਾਇਰ ਨੇ, ਸਟਿੱਪਣੀ ਨਹੀਂ ਅਜੇ ਵਰਤੀ ਵੀ ਨਹੀਂ ਸਟਿੱਪਣੀ, ਜਿਵੇਂ ਨਾਲ ਆਉਂਦੀ ਹੈ ਨਾ ਗੱਡੀ ਦੇ, ਉਵੇਂ ਪਈ ਆ। ਸਿਰਫ ਟਾਇਰ ਨੇ ਜਿਹੜੇ ਹੁਣ ਪਵਾਏ ਨੇ ਆਪਾਂ, ਨਵੇਂ ਟਾਇਰ ਕੰਪਨੀ ਦੇ। ਚੈੱਕ ਕਰੋ ਗੱਡੀ, ਸਾਰੀ ਡਿਟੇਲ ਹੈ ਜਿਹੜੀ ਆਪਾਂ ਤੁਹਾਨੂੰ ਦੇ ਦਾਂਗੇ। ਨੰਬਰ ਹੈ ਜਿਹੜਾ ਥੱਲੇ ਚੱਲ ਰਿਹਾ, ਇਹ ਨੰਬਰ ਤੇ ਤੁਸੀਂ ਅਗਲੇ ਨਾਲ ਗੱਲ ਕਰ ਲਿਓ। ਪੀ ਬੀ ਤੇਰਾਂ ਨੰਬਰ ਹੈ ਗੱਡੀ ਦਾ, ਨੰਬਰ ਵੀ ਦੇਖ ਲਓ, ਪੰਜ ਸੌ ਛੇ ਹੈ। ਵਧੀਆ ਐਨ, ਘਰ ਵਾਸਤੇ, ਫੈਮਿਲੀ ਵਾਸਤੇ ਵਧੀਆ ਗੱਡੀ ਹੈ। ਲਓ ਜੀ, ਕੰਪਨੀ ਦੇ ਟਾਇਰ ਤੁਹਾਨੂੰ ਮਿਲ ਜਾਣਗੇ, ਨਵੇਂ ਟਾਇਰ ਨੇ। ਲੈ ਵੀ ਮਾਰਦੇ ਅੰਦਰ, ਸੀਟ ਕਵਰ ਨਵੇਂ ਪਵਾਏ ਨੇ, ਸ਼ੌਂਕੀਆ ਰੱਖੀ ਹੋਈ ਹੈ ਗੱਡੀ। ਜੇ ਗੱਡੀ ਨੂੰ ਜਰ ਹੋਈ ਤਾਂ ਵੀ ਬੰਦਾ ਕਹਿੰਦਾ ਵੀ ਕਹਿੰਦਾ ਵੀ ਮਰਜ਼ੀ ਤੁਸੀਂ ਨਾ ਉਹ ਕਰੀਓ, ਕਿਤੇ ਜਰ ਨੀ। ਅੰਦਰੋਂ ਦੇਖੋ ਤੁਸੀਂ, ਡੈਕ ਡੁੱਕ, ਏਸੀ ਚੱਲਦਾ, ਡੈਕ ਚੱਲਦਾ, ਗਰਮ ਹੀਟਰ ਚੱਲਦਾ। ਓਰੀਜਨਲ ਚੱਲੀ ਹੋਈ ਦਿਖਾ ਦੇ ਬਈ ਕੇਰਾਂ। ਲੈ ਜੀ, ਸੰਤਾਲੀ ਹਜ਼ਾਰ ਚੱਲੀ ਹੋਈ ਆ। ਮੈਂ ਥੋੜਾ ਜਿਹਾ ਪੰਤਾਲੀ ਕਿਹਾ ਸੀ, ਸੰਤਾਲੀ ਹਜ਼ਾਰ ਚੱਲੀ ਹੋਈ ਆ, ਥੋੜੀ ਜਿਹੀ ਮਿਸਟੇਕ ਹੋ ਗਈ ਮੈਥੋਂ। ਕੋਈ ਵੀ ਪ੍ਰੋਬਲਮ, ਆਪਾਂ ਬੈਠੇ ਆ ਇਹ ਗੱਡੀ ਵਾਸਤੇ। ਇਹ ਮੈਂ ਖੁਦ ਵੀ ਚਲਾਈ ਹੋਈ ਹੈ ਗੱਡੀ, ਐਨ ਆਪਣੇ ਮਿੱਤਰ ਪਿਆਰੇ ਲਵੇ ਆ ਗੱਡੀ। ਰੇਟ ਤੁਹਾਨੂੰ ਕਰਾ ਦਾਂਗੇ।